ਆ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬਾਰਡਰ ਪੱਟੀ ਦੇ ਨਾਲ ਲੱਗਦੇ ਪਿੰਡ ਢਾਣੀ ਮੋਹਣਾ ਰਾਮ, ਜਿਹੜਾ ਕਿ ਘਰਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ ਔਰ ਬਹੁਤ ਮਾੜੇ ਹਾਲਾਤ ਨੇ। ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜਿਹੜੇ ਵੀ ਭੈਣਾਂ ਭਰਾ ਸਾਡੇ, ਕਿਉਂਕਿ ਆਮ ਹੀ ਸਾਡੀਆਂ ਰਿਸ਼ਤੇਦਾਰੀਆਂ ਨੇ ਬਾਰਡਰ ਤੇ, ਔਰ ਸਾਡਾ ਅੱਜ ਫਰਜ਼ ਬਣਦਾ ਹੈ ਕਿ ਇਹਨਾਂ ਦਾ ਆਪਾਂ ਸਾਥ ਦਈਏ। ਜੇ ਕੋਈ ਰਿਸ਼ਤੇਦਾਰ ਭੈਣ ਭਰਾ ਆਪਣਾ ਇੱਥੇ ਰਹਿੰਦਾ ਹੈ ਤਾਂ ਜ਼ਰੂਰ ਇੱਥੋਂ ਤੱਕ ਪਹੁੰਚ ਕਰੋ, ਕਿਉਂਕਿ ਇਹਨਾਂ ਦੇ ਘਰਾਂ ਦੇ ਵਿੱਚ ਵੀ ਦਸ ਦਸ ਫੁੱਟ ਤੱਕ ਪਾਣੀ ਜਿਹੜਾ ਕਿ ਪਹੁੰਚ ਚੁੱਕਿਆ। ਤੁਸੀਂ ਆਪ ਦੇਖ ਸਕਦੇ ਹੋ ਔਰ ਇੱਥੋਂ ਦੇ ਸਥਾਨਕ ਲੋਕ ਵੀ ਮੌਜੂਦ ਨੇ ਸਾਡੇ ਵੀਰ, ਉਹਨਾਂ ਨਾਲ ਵੀ ਥੋੜੀ ਬਹੁਤੀ ਤੁਹਾਡੀ ਗੱਲ ਕਰਾਉਣੇ ਆ। ਹਾਂਜੀ ਵੀਰ ਜੀ, ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਸੁਰਕਾ ਪਿੰਡ ਹੈ ਜੀ ਆਪਣਾ।
ਅੱਛਾ ਜੀ, ਤੇ ਇਹ ਪਾਣੀ ਅਹ, ਕਦੋਂ ਦਾ ਇੱਥੇ ਜਿਹੜਾ ਕਿ ਪਹੁੰਚ ਕਰ ਚੁੱਕਿਆ ਹੈ?
ਇਹ ਪਾਣੀ ਪਰਸੋਂ ਦਾ ਸ਼ੁਰੂ ਹੋਇਆ ਜੀ ਤੇ ਕੱਲ ਤੋਂ ਬਹੁਤ ਜ਼ਿਆਦਾ ਪਾਣੀ ਹੋ ਗਿਆ ਜੀ ਇੱਥੇ।
ਠੀਕ ਹੈ ਜੀ, ਤੇ ਇਹ ਅਹ, ਮਤਲਬ ਕੋਈ ਸਰਕਾਰ ਵਗੈਰਾ ਕੋਈ ਪਹੁੰਚੇ ਇੱਥੇ ਬੰਦੇ ਤੁਹਾਡੇ ਕੋਲ, ਲੀਡਰ ਕਿ ਨਹੀਂ?
ਨਾ ਜੀ, ਕੋਈ ਨਹੀਂ ਇੱਥੇ ਅਜੇ ਤੱਕ ਪਹੁੰਚਿਆ ਜੀ। ਬਾਕੀ ਜਿਵੇਂ ਤੁਹਾਨੂੰ ਤੁਸੀਂ ਵੇਖਦੇ ਹੋ, ਪਾਣੀ ਬਹੁਤ ਜ਼ਿਆਦਾ ਹੈ, ਹੁਣ ਦਿਨੋਂ ਦਿਨ ਪਾਣੀ ਵਧੀ ਜਾਂਦਾ ਹੈ। ਪਰਸੋਂ ਪਾਣੀ ਬਹੁਤ ਕੱਲ ਸੀ, ਕੱਲ ਦਾ ਜ਼ਿਆਦਾ, ਹੁਣ ਅੱਜ ਸਵੇਰ ਦਾ ਬਹੁਤ ਜ਼ਿਆਦਾ ਹੋ ਗਿਆ।
ਹੂੰ। ਅੱਛਾ ਜੀ, ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਜ਼ਰੂਰ ਸਾਰ ਲਈ ਜਾਵੇ, ਕਿਉਂਕਿ ਇਹਨਾਂ ਦੇ ਬੜੇ ਮਾੜੇ ਹਾਲਾਤ ਨੇ। ਔਰ ਜਿਹੜੀਆਂ ਵੀ ਕੋਈ ਐਨ ਜੀ ਓ ਜਾਂ ਕੋਈ ਸਾਡੇ ਵੀਰ ਸੇਵਾ ਭਾਵਨਾ ਰੱਖਦੇ ਨੇ, ਔਰ ਆਪੋ ਆਪਣੇ ਰਿਸ਼ਤੇਦਾਰਾਂ ਤੇ ਇਹਨਾਂ ਦਾ ਜ਼ਰੂਰ ਸਹਿਯੋਗ ਕਰੋ, ਕਿਉਂਕਿ ਅਸੀਂ ਤਾਂ ਅ, ਕੋਲ ਆ ਕੇ ਦੇਖ ਰਹੇ ਹਾਂ, ਸਾਡਾ ਦਿਲ ਨਹੀਂ ਕਰਦਾ ਵੀਡੀਓ ਅਸੀਂ ਬਣਾਈਏ। ਬਾਬਾ ਜੀ, ਪਾਣੀ ਪੇ ਕਦੋਂ ਦਾ ਇੱਥੇ ਪਹੁੰਚਿਆ ਜੀ?
ਇਹ ਇਹ ਮੇਰੇ ਕੇ ਪਾਣੀ ਲੈ ਗਏ ਨੇ।
ਹਾਂਜੀ। ਅੱਛਾ, ਘਟ ਗਿਆ ਜੀ, ਠੀਕ ਹੈ। ਚਲੋ ਪ੍ਰਮਾਤਮਾ ਮਿਹਰ ਕਰੇ ਘਟ ਜਾਵੇ ਪਾਣੀ, ਅਸੀਂ ਤਾਂ ਕਹਿੰਦੇ ਆ। ਪਰ ਆ ਜਿਹੜੇ ਮੌਜੂਦਾ ਹਾਲਾਤ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਜਿਹੜਾ ਕਿ।